ਆਸ਼ਕਾਨਾ ਸ਼ੋਸ਼ੇ ਵਰਗਾ ਇੱਕ ਗੀਤ ਸੁਣਾਉਂਦਿਆਂ ਹੀ ਸਾਨੂੰ ਆਪਣਾ ਸਿਆਸੀ Shosha ਵੀ ਚੇਤੇ ਆ ਗਿਆ। ਲਓ ਫਿਰ ਛੱਡ ਹੀ ਦਈਏ Ajj Da ਇਹ ਸਿਆਸੀ Shosha.
ਬਾਬਾ ਹਰਨਾਮ ਸਿੰਘ ਜੀ, Ajj ਤੇ ਫੇਰ ਮੰਡੀਓਂ ਆਏ ਲੱਗਦੇ।
ਨਹੀਂ ਜੀ ਨਹੀਂ, ਰੋਜ਼ ਮੰਡੀ ਕਿੱਥੇ ਜਾਇਆ ਜਾਂਦਾ। ਇਹ ਤਾਂ ਇਦਾਂ ਜੀ ਪਤਾ ਨਹੀਂ ਕੋਈ ਕੋਈ ਦਿਨ ਇਹੋ ਜਿਹਾ ਹੁੰਦਾ ਬਈ ਮਨ ਨਾ ਕਾਹਲਾ ਜਿਹਾ ਪੈ ਜਾਂਦਾ। ਪੱਗ ਬੰਨ੍ਹਣ ਨੂੰ ਦਿਲ ਨਾ ਕੀਤਾ, ਮੈਂ ਬਸ ਰਾਹ ਜਾਂਦੇ ਆਉਂਦੇ ਨੇ ਸਾਹਿਬ ਵੱਲ ਬੈਠਿਆ, ਮੈਂ ਕਿਹਾ ਡਾਕਟਰ ਸਾਹਿਬ ਕੋਲ ਜਾ ਕੇ ਆਈਏ। ਪਤਾ ਨਹੀਂ ਤੁਹਾਡੇ ਨਾਲ ਵੀ ਇੱਕ ਅਮਲ ਜਿਹਾ ਲੱਗ ਗਿਆ ਮੈਨੂੰ ਤਾਂ।
ਕਾਹਲੀ ਕਾਹਲੀ ਚ ਕਈ ਵਾਰੀ ਤਾਂ ਥਾਣੇ ਨੂੰ ਵੀ ਜਾਣਾ ਪੈਂਦਾ।
ਉਹ ਨਹੀਂ, ਉਹ ਹੁਣ ਗੱਲਾਂ ਕਿੱਥੇ ਰਹਿ ਗਈਆਂ। ਗੱਲ ਹੈ ਜੀ ਥਾਣੇ ਦੀ ਗੱਲ ਤੋਂ ਤੁਸੀਂ ਚੇਤਾ ਕਰਾਤਾ। ਆ ਪਿਛਲੇ ਦਿਨੀ ਕਹਿੰਦੇ ਆਪਣੇ ਜਿਹੜੇ ਛੋਟੇ ਬਾਦਲ ਸਾਹਿਬ ਆ, ਡਿਪਟੀ ਮੁੱਖ ਮੰਤਰੀ, ਇਹਨਾਂ ਨੇ ਕਹਿੰਦੇ ਪ੍ਰਧਾਨ ਮੰਤਰੀ ਕੇ ਮੁੱਖ ਮੰਤਰੀ ਪੂਰਾ ਬਣਨ ਦਾ ਹੀ ਕਹਿੰਦੇ ਕਰ ਲਿਆ ਰਿਹਰਸਲ। ਇਹਨਾਂ ਨੇ ਕਹਿੰਦੇ ਬੜੇ ਪੁਲਿਸ ਵਾਲਿਆਂ ਨੂੰ ਬੜੇ ਗੱਫੇ ਦਿੱਤੇ ਪਿਛਲੇ ਦਿਨੀ। ਇਹੋ ਜਿਹੀ ਕੀ ਖਬਰ ਸੀ ਜੀ?
ਪੁਲਿਸ ਵਾਲਿਆਂ ਨੂੰ ਬਹੁਤ ਤਰੱਕੀਆਂ ਦਿੱਤੀਆਂ।
ਅੱਛਾ ਜੀ।
ਤਕਰੀਬਨ ਤਕਰੀਬਨ ਜਿਹੜਾ ਕੋਈ ਕਾਂਸਟੇਬਲ ਸੀ ਉਹਨੂੰ ਹੈੱਡ ਕਾਂਸਟੇਬਲ ਬਣਾਤਾ, ਏਐਸਆਈ ਨੂੰ ਐਸਆਈ ਬਣਾਤਾ।
ਹੂੰ ਹੂੰ
ਤੇ ਉਹ ਖੁਸ਼ ਕਰਤੇ ਕਿ ਕਿਉਂਕਿ ਚੋਣ ਥਾਣੇਦਾਰ ਬਣਾਤੇ, ਕਿਉਂਕਿ ਚੋਣਾਂ ਦੇ ਵਿੱਚ ਜਦੋਂ ਚੋਣ ਜਾਬਤਾ ਲੱਗ ਜਾਂਦਾ ਉਸ ਵੇਲੇ ਫਿਰ ਉਸ ਸਮੇਂ ਦੀ ਸਰਕਾਰ ਦੀ ਚੱਲਦੀ ਨਹੀਂ।
ਹੌਲਦਾਰ ਜਿਹੜੇ ਆ ਉਹ ਥਾਣੇਦਾਰ ਬਣਾਤੇ, ਹੂੰ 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 ਹੂੰ
ਹੁਣ ਉਹਨਾਂ ਨੇ ਸੋਚਿਆ ਕਿ ਜੇ ਅਸੀਂ ਇਹਨਾਂ ਨੂੰ ਖੁੱਲ੍ਹੇ ਗੱਫੇ ਦੇ ਦਈਏ ਤੇ ਇਹ ਪੁਲਿਸ ਵਾਲੇ ਫਿਰ ਸਾਡੇ ਨਾਲ ਕੰਮ ਕਰਨਗੇ ਫਰਵਰੀ ਦੇ ਵਿੱਚ ਜਦੋਂ ਚੋਣਾਂ ਹੋਣੀਆਂ।
ਹੂੰ ਇਹ ਇੱਕ ਵਾਰੀ ਦੀ ਪਹਿਲਾਂ ਵੀ ਗੱਲ ਆ, ਕਹਿੰਦੇ ਨਾ ਜਦੋਂ ਐਮਰਜੈਂਸੀ ਵਿੱਚ ਇਹ ਜਿਹੜੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ, ਤੇ ਅੰਦਰ ਕਹਿੰਦੇ ਭਾਵੇਂ ਅੰਦਰ ਵੀ ਇਹ ਆਪਣੇ ਕਹਿੰਦੇ ਜਿਹੜੇ ਇਹਨਾਂ ਨੂੰ ਜੇਲ੍ਹਾਂ ਵੀ ਹੁੰਦੀਆਂ ਉੱਥੇ ਵੀ ਕਹਿੰਦੇ ਤਿੱਤਰ ਬਟੇਰੇ ਵਾਹਵਾ ਉਡਾਉਂਦੇ ਆ, ਇਹਨਾਂ ਦੇ ਏਸੀ ਲੱਗ ਜਾਂਦੇ ਆ, ਕਬੂਤਰ ਉਡਾਉਂਦੇ ਆ ਇਹ। ਤੇ ਉੱਥੇ ਕਹਿੰਦੇ ਉਹ ਜੇਲਰ ਨੇ ਬੜੀ ਕਹਿੰਦੇ ਬੜੀ ਸੇਵਾ ਕੀਤੀ ਸੀ, ਤੇ ਜਦੋਂ ਇਹ ਮੁੜ ਕੇ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਬਣੇ Punjab ਦੇ, ਤਾਂ ਇਹਨਾਂ ਨੇ ਉਸ ਜੇਲਰ ਨੂੰ ਪੈਂਦੀ ਸੱਟੇ ਬੜਾ ਇਨਾਮ ਕਨਾਮ ਦਿੱਤਾ ਸੀ। ਸੁਣਨੀ ਚਾਹੀਦੀ ਗੱਲ, ਪਤਾ ਨਹੀਂ ਖਰੀ ਸੱਚੀ ਹੈ ਕਿ ਨਹੀਂ। ਇਹ ਜਿਹੜਾ ਇਹ ਇਹ ਜਿਹੜੀ ਜਿਹੜਾ ਤੁਹਾਡਾ ਮਤਲਬ ਹੈ, ਜਿਹੜਾ ਤਰੱਕੀਆਂ ਦਿੱਤੀਆਂ ਕੋਈ ਪੈਂਤੀ ਛੱਤੀ ਸੌ ਕਹਿੰਦੇ ਹੌਲਦਾਰ ਸਿੱਧਾ ਹੀ ਚੱਕ ਕੇ ਛੋਟਾ ਥਾਣੇਦਾਰ ਬਣਾਤਾ, ਇਹ ਇਹ ਚੋਣਾਂ ਵੇਲੇ ਲਈ ਇੰਤਜ਼ਾਮ ਕੀਤੇ ਹੋਏ?
ਇਹ ਚੋਣਾਂ ਵੇਲੇ ਦੀ ਹੈ, ਕਿਉਂਕਿ ਵੈਸੇ ਤਾਂ ਤੁ- ਤੁਸੀਂ ਦੇਖੋ ਕਿ ਕਿੰਨੇ ਕੁ ਥਾਣੇ ਆ Punjab ਦੇ ਵਿੱਚ, ਕਿੰਨੇ ਥਾਣੇਦਾਰ ਚਾਹੀਦੇ ਆ ਤੇ ਕਿੰਨਿਆਂ ਦੀ ਲੋੜ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਉਹਨਾਂ ਦੇ ਵਿੱਚੋਂ ਵੀ ਜਿਹੜੀ ਸਾਡੇ Punjab ਪੁਲਿਸ, ਤੁਸੀਂ ਦੇਖਿਆ ਹੀ ਆ ਕਿ ਕੋਈ ਛੋਟਾ ਮੋਟਾ ਜਥੇਦਾਰ ਹੈ ਉਹਦੇ ਨਾਲ ਵੀ ਚਾਰ ਪੁ- ਪੁਲਿਸ ਵਾਲੇ ਹੁੰਦੇ ਆ।
ਹਾਂਜੀ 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 ਹਾਂਜੀ,
ਜਿਹੜੀ ਜ਼ਿਆਦਾ Punjab ਪੁਲਿਸ ਆ ਉਹ ਤਾਂ ਸਾਡੇ ਸਿਆਸੀ ਲੀਡਰਾਂ ਨੂੰ ਸਾਂਭਦੀ ਹੈ।
ਠੀਕ ਆ।
ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਆਪਣੀ ਸਿਕਿਉਰਿਟੀ ਦੇ ਵਿੱਚ ਕਹਿੰਦੇ ਆ ਕਿ ਉਹ ਸਾਰੇ ਜਿਹੜਾ ਉਹਨਾਂ ਦਾ ਪਰਿਵਾਰ ਆ, ਇੱਕ ਹਜ਼ਾਰ ਤੋਂ ਵੱਧ ਪੁਲਿਸ ਵਾਲੇ ਤਾਂ ਪੈਰਾਮਿਲਟਰੀ ਫੋਰਸਸ ਵਾਲੇ ਆ,
ਹੂੰ ਹੂੰ ਇਹ ਇਹਨਾਂ ਦੀ ਮੁੱਖ ਮੰਤਰੀ ਪਰਿਵਾਰ ਦੀ ਰਾਖੀ ਲਈ, ਬੱਲੇ ਬੱਲੇ ਬੱਲੇ।
ਮੁੱਖ ਮੰਤਰੀ ਦੇ ਪਰਿਵਾਰ ਦੀ ਰਾਖੀ ਲਈ। ਤੇ ਬਾਕੀ ਜੇ ਕਿਤੇ ਚੋਰੀ ਹੋ ਜਾਵੇ ਤਾਂ ਪੁਲਿਸ ਜਾਂਦੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਤੋਂ ਬਹੁਤ ਬੰਦੇ ਘੱਟ ਹੈ।
ਆਹੋ, ਜੇ ਕਿਤੇ ਕਿਤੇ ਕੋਈ ਵਾਰਦਾਤ ਹੋ ਜਵੇ, ਕਹਿੰਦੇ ਜੀ ਗ੍ਰਿਫਤਾਰੀ ਕਰਨੀ ਆ, ਤਾਂ ਫਿਰ ਕਹਿਣਗੇ ਚਲੋ ਪਵਾਓ ਛਾਪਾ। ਆਪਾਂ ਟੈਲੀਫੋਨ ਨਾ ਕਰ ਲਈਏ ਉਹਨਾਂ ਦੇ ਘਰੇ ਵੀ ਉਹ ਹੁਣ ਤਾਂ ਮੈਂ ਕਿਹਾ ਟੈਲੀਫੋਨ ਕਰਕੇ ਉਹਨਾਂ ਨੂੰ ਭਜਾਉਣਾ ਨਾ।
ਏਦਾਂ ਦੀਆਂ ਗੱਲਾਂ ਕਰਨਗੇ, ਉਸ ਵੇਲੇ ਪੈਰ ਜੇ ਮਲੀ ਜਾਣਗੇ, ਕਦੇ ਟੈਲੀਫੋਨ ਭੁੱਲ ਗਿਆ, ਕਦੇ ਕੁਝ ਹੋ ਗਿਆ, ਕਦੇ ਵਾਰਦਾਤ ਨੂੰ ਨਹੀਂ ਇਹ ਤੁਰਦੇ ਕਦੇ ਵੀ, ਉਹ ਵਾਰਦਾਤ ਤਾਂ ਹੋ ਲੈਣ ਦਿੰਦੇ ਆ। ਬਾਅਦ ਆ ਫਿਲਮਾਂ ਵਿੱਚ ਹੀ ਦਿਖਾਉਂਦੇ ਹੁੰਦੇ ਨੇ, ਪੁਲਿਸ ਵਾਲੇ ਮਗਰੋਂ ਹੀ ਆਉਂਦੇ ਹੁੰਦੇ ਸਭ ਕੁਝ ਹੋਣ ਤੋਂ ਬਾਅਦ ਹੀ।
ਉਹ ਮਗਰੋਂ ਆਉਣ ਗਿੱਝੇ ਆ, ਕਿਉਂਕਿ ਪਹਿਲਾਂ ਹੀ ਉਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਵਾਰਦਾਤ ਹੋਣੀ।
ਹੂੰ
ਔਰ ਇਹ ਜਿਹੜੀ Punjab ਪੁਲਿਸ ਦੀ ਗਾਥਾ, ਸਾਡੇ ਹਿੰਦੁਸਤਾਨ ਦੀ ਪੁਲਿਸ ਆ, ਕੋਈ ਸਾਡੀ Punjab ਪੁਲਿਸ ਵੱਖਰੀ ਨਹੀਂ।
ਹੂੰ
ਇਹਦੀ ਸ਼ੁਰੂਆਤ ਹੀ ਇਸ ਤਰ੍ਹਾਂ ਹੋਈ ਹੈ ਕਿਉਂਕਿ ਬ੍ਰਿਟਿਸ਼ ਨੇ ਜਦੋਂ ਸ਼ੁਰੂਆਤ ਕੀਤੀ ਹੈ, ਇੱਕ ਤਾਂ ਲਾਅ ਐਂਡ ਆਰਡਰ the problem, ਚਾਹੇ ਕਲੋਨੀਅਲ ਅੰਪਾਇਰ ਸੀ ਉਹਨਾਂ ਦਾ, ਹਰ ਹੁਕਮਰਾਨ ਧਿਰ ਇਹੀ ਚਾਹੁੰਦੀ ਕਿ ਲਾਅ ਐਂਡ ਆਰਡਰ, ਅਮਨ ਤੇ ਕਾਨੂੰਨ ਦੀ ਸਥਿਤੀ ਠੀਕ ਰਹੇ।
ਹੂੰ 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 ਹੂੰ
ਪਰ ਉਹਦੇ 'ਚ ਦੋ ਗੱਲਾਂ ਹੋਰ ਸੀ ਉਹਨਾਂ ਦੇ, ਜਿਹੜੀਆਂ ਕਿ ਅੱਜ ਤਾਈਂ ਸਾਡੀ Punjab ਪੁਲਿਸ ਜਾਂ ਹਰਿਆਣਾ ਜਾਂ ਉੜੀਸਾ ਪੁਲਿਸ ਦੇ ਵਿੱਚ ਆ।
ਹੂੰ ਹੂੰ
ਉਹ ਇੱਕ ਇਹ ਗੱਲ ਸੀ ਕਿ ਅਸੀਂ ਜਿਹਨੂੰ ਗੱਲ ਕਰਦੇ ਹਾਂ ਕਿ ਨਹੀਂ, ਲਾਅ ਲਾਅ ਐਂਡ ਆਰਡਰ ਦੇ ਵਿੱਚ ਸਾਰੇ ਲੋਕਾਂ ਦੀ ਬਰਾਬਰਤਾ ਹੋਣੀ ਚਾਹੀਦੀ, ਚਾਹੇ ਕੋਈ ਵੱਡੀ ਧਿਰ ਹੈ, ਚਾਹੇ ਕੋਈ ਛੋਟੀ ਧਿਰ ਹੈ, ਉਹ ਅਮਨ ਕਾਨੂੰਨ ਉਸੇ ਤਰੀਕੇ ਨਾਲ ਲਾਗੂ ਹੋਣਾ ਚਾਹੀਦਾ। ਸਿੱਖ ਧਰਮ 'ਚ ਅਸੀਂ ਕਹਿੰਦੇ ਕਿ ਨਹੀਂ, ਮਾਨਸ ਕੀ ਜਾਤ ਸਭੇ ਏਕ ਪਹਿਚਾਨ ਹੋ।
ਹੂੰ ਬਿਲਕੁਲ ਬਿਲਕੁਲ, ਗੁਰੂਆਂ ਨੇ ਐਨ ਇੱਟ ਵਰਗੀ ਪੱਕੀ ਗੱਲ ਕਹੀ ਆ।
ਉਹ ਗੱਲ ਪੱਕੀ ਕਹੀ ਹੈ ਕਿ ਚਾਹੇ ਕੋਈ ਇੱਥੇ ਪ੍ਰਧਾਨ ਮੰਤਰੀ ਤੁਸੀਂ ਦੇਖ ਲਓ ਹੋਵੇ, ਕੈਨੇਡਾ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਵੀ ਕੋਈ ਗਲਤੀ ਕਰੇ ਤਾਂ ਉਹਨੂੰ ਵੀ ਪੁਲਿਸ ਫੜੂਗੀ। ਪਰ ਸਾਡੇ ਇਹ ਗੱਲ ਨਹੀਂ ਹੈ, ਕਿਉਂਕਿ ਬ੍ਰਿਟਿਸ਼ ਨੇ ਇਹ ਗੱਲ ਬਣਾਈ ਸੀ ਕਿ ਆਮ ਲੋਕਾਂ ਲਈ ਇਹ ਪੁਲਿਸ ਹੈ, ਹਾਕਮ ਧਿਰ ਲਈ ਉਹ ਪੁਲਿਸ ਨਹੀਂ ਹੈ।
ਹੂੰ
ਸਿਆਸੀ ਸ਼ੋਸ਼ਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ, ਪਰ ਇਹਨਾਂ ਵਪਾਰਿਕ ਸੰਦੇਸ਼ਾਂ ਤੋਂ ਬਾਅਦ।
Ajj ਦੇ ਪ੍ਰੋਗਰਾਮ ਦੇ ਵਿੱਚ ਸਾਰੇ ਦੇਖਣ ਸੁਣਨ ਵਾਲੇ ਭੈਣ ਭਰਾਵਾਂ ਨੂੰ welcome ਹੈਗਾ ਵਾ। ਜਿਹੜੀਆਂ ਮੈਂ ਤੁਹਾਨੂੰ Ajj ਚੀਜ਼ਾਂ ਦਿਖਾ ਰਿਹਾ, ਹੰਡਰਡ ਪਰਸੈਂਟ ਪਿਓਰ ਜੈਕਾਰਡ ਦੇ ਉੱਤੇ ਆ, ਐਂਟੀਕ ਦੀ ਕਢਾਈ ਹੋਈ ਹੋਈ ਆ, ਨਾਲ ਸਿਲਵਰ ਦਾ ਵਰਕਮੈਨਸ਼ਿਪ ਆ, ਨਾਲ ਜੈਕਾਰਡ ਦੀ ਸਲਵਾਰ ਹੈਗੀ ਆ, ਨਾਲ ਚੁੰਨੀ ਸ਼ਿਫੋਨ ਸਿਲਕ ਦੀ ਆ। ਇਹਦੇ ਵਿੱਚ ਵੀ ਤੁਹਾਨੂੰ ਹੋਰ ਕਲਰ, ਸਟਾਈਲ, ਡਿਜ਼ਾਈਨ ਆਈਡੀਆ ਮਿਲ ਜੂਗਾ। ਇਹ ਹੰਡਰਡ ਪਰਸੈਂਟ ਪਿਓਰ ਜੈਕਾਰਡ, ਜੈਕਾਰਡ ਦੇ ਵਿੱਚ ਸਾਡੇ ਕੋਲ ਬਹੁਤ ਹੀ ਅੱਛੇ ਕਲਰ ਆਏ ਆ, ਨਾਲ ਇਹਦੇ ਚੁੰਨੀਆਂ ਆਈਆਂ ਵਾ। ਇਹ ਤੁਸੀਂ ਆਲ ਓਵਰ ਸੂਟ ਲੈ ਸਕਦੇ ਆ ਔਰ ਮੈਚਿੰਗ ਵੀ ਬਣਾ ਸਕਦੇ ਆ। ਜਿਹੜੀਆਂ ਚੁੰਨੀਆਂ ਵਾ ਫੁਲਕਾਰੀ ਦੀਆਂ ਔਰ ਬਾਂਦਨੀ ਦੀਆਂ ਚੁੰਨੀਆਂ ਦੇ ਨਾਲ ਵੀ ਪਲੇਨ ਸੂਟ ਲੈ ਸਕਦੇ ਆ। ਇਹ ਹੰਡਰਡ ਪਰਸੈਂਟ ਪਿਓਰ ਪੋਲੀ ਸਿਲਕ ਆਈ ਆ, ਇਹ ਵੀ ਬਿਲਕੁਲ ਨਵੀਂ ਆਈਟਮ ਆਈ ਆ ਔਰ ਇਹਦੇ ਵਿੱਚ ਤੁਹਾਨੂੰ ਆਲ ਓਵਰ ਵੀ ਸੂਟ ਲੈ ਸਕਦੇ ਆ, ਪਲੇਨ ਸਲਵਾਰ ਨਾਲ ਸੂਟ ਲੈ ਸਕਦੇ ਆ, ਨਾਲ ਚੁੰਨੀ ਇਹਦੇ ਚਨੋਨ ਸਿਲਕ ਦੀ ਹੈਗੀ ਆ।
ਤੇ ਲਓ ਜੀ, ਵਪਾਰਿਕ ਸੰਦੇਸ਼ ਵੀ ਹੋ ਗਏ ਤੇ ਲਓ ਫਿਰ ਪੇਸ਼ ਹੈ ਸਿਆਸੀ ਸ਼ੋਸ਼ਾ।
ਡਾਕਟਰ ਸਾਹਿਬ, ਉਹ ਇੱਕ ਉਹ, ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਇੱਕ ਕਰੇਲਾ ਦੂਜਾ ਨਿੰਮ ਚੜਿਆ। ਕਰੇਲਾ ਵੀ ਕੌੜਾ ਹੁੰਦਾ, ਨਿੰਮ ਵੀ ਕੌੜੀ ਹੁੰਦੀ ਆ। ਕੌੜਾ ਕਰੇਲਾ ਫਿਰ ਗਾਂਹ ਨਿੰਮ ਤੇ ਚੜ ਜਾਂਦਾ। ਇਹ ਪੁਲਿਸ ਵਾਲੇ ਤਾਂ ਪਹਿਲਾਂ ਹੀ ਮਾਣ ਨਹੀਂ, ਨਾਲੇ ਪੱਲਿਓਂ ਪੈਸੇ ਦੇ ਕੇ ਜਦੋਂ ਮਰਜ਼ੀ ਬੇਇੱਜ਼ਤੀ ਕਰਾ ਲਓ। ਇੱਥੇ ਤੁਹਾਡੇ ਆ ਸੁਣਦੇ ਆ ਕੈਨੇਡਾ ਦੇ ਵਿੱਚ ਵੀ ਤੁਹਾਨੂੰ ਟਿਕਟ ਵੀ ਦੇਣਗੇ, ਪਹਿਲਾਂ ਸਰ ਕਹਿ ਕੇ ਬੁਲਾਉਣਗੇ, ਆਰਾਮ ਨਾਲ ਤੁਹਾਨੂੰ ਬਾਹਰ ਬੁਲਾਉਣਗੇ, ਕਾਗਜ਼ ਮੰਗਣਗੇ, ਫਿਰ ਕਹਿੰਦੇ ਉਹ ਜਾਂਦੇ ਹੋਏ ਸੀਸ ਜੀ ਦੇ ਕੇ ਤੁਰਦੇ ਆ, ਕੀ ਉਹਨੂੰ ਕਹਿੰਦੇ ਆ, ਕਿੱਦਾਂ ਮਤਲਬ have a nice day, have a nice day, ਮਤਲਬ ਉਹਨਾਂ ਦੀ ਸਤਿ ਸ੍ਰੀ ਅਕਾਲ ਆ ਖਬਰੇ ਕਹਿੰਦੇ।
Have a nice day.
ਉਹ ਸਾਡੇ ਤਾਂ ਜਦੋਂ ਕਿਤੇ ਮੋਹਰੋਂ ਪੁਲਸੀਆ ਦੇਖ ਲਈਦਾ ਸਾਹ ਜਿਹਾ ਸੁੱਕ ਜਾਂਦੇ ਆ। ਇਹ ਇਹ ਇੰਨਾ ਫਰਕ ਕਿਉਂ ਆ ਜੀ?
ਇਹ ਫਰਕ ਇਹੀ ਹੈ ਕਿ ਜਿਹੜਾ ਆਜ਼ਾਦ ਮੁਲਕ ਹੈ, ਜਿਹੜੇ ਡੈਮੋਕ੍ਰੈਟਿਕ ਮੁਲਕ ਹੈ, ਉਹਨਾਂ ਦੇ ਵਿੱਚ ਕਮਿਊਨਿਟੀ ਪੁਲਿਸਿੰਗ ਦਾ ਕਨਸੈਪਟ ਹੈ ਸਾਡੇ, ਕਿ ਕਮਿਊਨਿਟੀ ਨੂੰ ਸੇਫ ਰੱਖਣ ਲਈ, ਸੁਰੱਖਿਅਤ ਰੱਖਣ ਲਈ ਪੁਲਿਸ ਦਾ ਕੰਮ ਹੈ।
ਹੂੰ ਹਾਂਜੀ, ਹਾਂਜੀ।
ਔਰ ਬਾਹਰਲੇ ਮੁਲਕਾਂ ਦੇ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਜੇ ਕੋਈ ਬੰਦੇ ਨੂੰ ਤਕਲੀਫ ਆਉਂਦੀ ਹੈ, ਤੁਹਾਡੀ ਕਾਰ ਖਰਾਬ ਹੋ ਜਾਂਦੀ ਹੈ, ਤੁਸੀਂ ਤੁਰੇ ਜਾਂਦੇ, ਤੁਹਾਨੂੰ ਕੋਈ ਲੱਗਦਾ ਕਿ ਮੈਂ ਖਤਰੇ 'ਚ ਹਾਂ, ਕੋਈ ਪੁਲਿਸ ਵਾਲਾ ਦਿਸ ਪਏ, ਮਨ ਖੁਸ਼ ਹੋ ਜਾਂਦਾ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ।
ਹਾਂਜੀ, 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 ਹਾਂ,
ਤੇ ਸਾਡੇ ਉਲਟਾ ਹੈ ਕਿ ਬੰਦਾ ਖਤਰੇ ਵਿੱਚ ਹੈ, ਜੇ ਉਹਨੂੰ ਪੁਲਿਸ ਵਾਲਾ ਟੱਕਰ ਪੈਂਦਾ, ਉਹਨੂੰ ਲੱਗਦਾ ਕਿ ਹੁਣ ਉਦੋਂ ਵੀ ਖਤਰਾ ਵੱਧ ਗਿਆ।
ਖਤਰਾ ਵੱਧ ਗਿਆ। ਉਹ ਤਾਂ ਕਹਿੰਦੇ ਜੀ ਗੱਡੀ ਥਾਣੇ ਚਲੀ ਗਈ, ਦੂਏ ਦਿਨ ਗੱਡੀ ਨਹੀਂ ਪਛਾਣੀ ਜਾਂਦੀ ਜੀ, ਕਹਿੰਦੇ ਹੋਰ ਹੀ ਕੁਝ ਖੜਾ ਹੁੰਦਾ ਉੱਥੇ ਜਾਂਦਿਆਂ ਨੂੰ।
ਹਾਂ, ਉਹ ਕਹਿੰਦੇ ਘੱਟੋ ਘੱਟ ਕੱਢਣਗੇ ਤਾਂ ਤੇਲ ਜ਼ਰੂਰ ਕੱਢਣਗੇ।
ਤੇ ਆਨੇ ਤੇਲ ਤਾਂ ਮਾਮੂਲੀ ਗੱਲ ਆ ਨਾ, ਇਹ ਤਾਂ ਟਾਇਰ ਕੀ ਉਹ ਕੀ ਗੱਡੀ ਦਾ ਮਤਲਬ ਗੱਡੀ ਦੇ ਥਾਂ ਗੱਡੀ ਹੋਰ ਆ। ਮੈਂ ਤੁਹਾਨੂੰ ਗੱਲ ਦੱਸਦਾ ਜੀ, ਸਾਡੇ ਇੱਕ ਮੁੰਡੇ ਦੀ ਕਾਰ ਗੁਆਚ ਗਈ ਤੇ ਉਹ ਨਾ ਕਹਿੰਦਾ ਉਹ ਅਚਾਨਕ ਹੀ ਇੱਦਾਂ ਮੂਹਰੇ ਕਾਰ ਜਾ ਰਹੀ ਤਾਂ ਉਹਨੇ ਨੰਬਰ ਪੜ੍ਹ ਲਿਆ, ਪਛਾਣ ਲਈ ਵੀ ਤੇ ਕਾਰ ਮੇਰੀ ਆ, ਉਹ ਕਿਤੇ ਮੈਰਿਜ ਪੈਲੇਸ ਮੂਹਰੇ ਚੁੱਕੀ ਗਈ। ਉਹ ਮਗਰ ਜਾਵੇ ਜਾਵੇ ਜਾਵੇ, ਉਹਨੂੰ ਮੂਹਰੇ ਉਹਦੇ ਕਾਰ ਲਾ ਕੇ ਜਦ ਕਾਰ ਰੁਕੀ ਤੇ ਕਾਰ ਇੱਕ ਥਾਣੇਦਾਰ ਚਲਾਉਣ ਡਿਆ। ਉਹ ਪੁੱਛਿਆ, ਸਰਦਾਰ ਜੀ ਇਹ ਕਾਰ ਤਾਂ ਮੇਰੀ ਆ, ਚੋਰੀ ਹੋਈ ਹੈ। ਕਹਿੰਦਾ ਫਿਰ ਤਾਂ ਕੀ ਹੋਇਆ, ਕੱਲ੍ਹ ਨੂੰ ਥਾਣੇ ਆ ਕੇ ਆਪਣੀ ਨਿਸ਼ਾਨੀ ਦੱਸ ਕੇ ਲੈ ਜਾਇਓ। ਕਹਿੰਦਾ ਲਓ ਆਹ ਹਾਲ ਆ ਜੀ ਉੱਥੇ ਤਾਂ।
ਵੈਸੇ ਵੀ ਜਦੋਂ ਪਲ- ਇੱਕ ਹੋਰ ਗੱਲ ਵੀ ਸੀ, ਜਦੋਂ ਬ੍ਰਿਟਿਸ਼ ਨੇ ਬਣਾਇਆ ਨਾ ਪੁਲਿਸ, ਇੱਕ ਉਹ ਅੰਗਰੇਜ਼ ਆਪਣੇ ਆਪ ਨੂੰ ਦੱਸਣਾ ਚਾਹੁੰਦੇ ਸੀ ਕਿ ਅਸੀਂ ਸੁਪੀਰੀਅਰ ਰੇਸ ਹਾਂ, ਅਸੀਂ ਤੁਹਾਡੇ ਨਾਲੋਂ ਉੱਚੇ ਹਾਂ, ਤੁਸੀਂ ਅਹ, ਸਾਡੇ ਸਬਜੈਕਟ ਆ, ਤੁਸੀਂ ਸਾਡੇ ਬਰਾਬਰ ਨਹੀਂ ਹੋ, ਤੁਸੀਂ ਸਾਡੀ ਪਰਜਾ ਹੈ ਔਰ ਸਾਡੀ ਕੌਮ ਤੋਂ ਵੀ ਨੀਚੇ ਆ ਤੁਸੀਂ, ਜਿਹੜਾ ਸਾਡਾ ਕੋਈ ਸਰਵੈਂਟ ਹੈ ਉਦੋਂ ਵੀ ਤੁਸੀਂ ਥੱਲੇ ਆ।
ਹੂੰ ਹੂੰ ਸਾਡੀ ਪਰਜਾ ਆ, ਤੁਸੀਂ ਸਾਡੇ ਨੀਵੇਂ ਆ, ਹੂੰ ਹੂੰ ਹੂੰ
ਇਸ ਕਰਕੇ ਉਹਨਾਂ ਨੇ ਪੁਲਿਸ ਨੂੰ ਬੇਇੱਜ਼ਤ ਕਰਨਾ ਆਮ ਲੋਕਾਂ ਦੀ ਬੇ ਉਹ ਬੜੀ ਸਿਖਲਾਈ ਦਾ ਇੱਕ, ਟ੍ਰੇਨਿੰਗ ਦਾ ਇੱਕ ਹਿੱਸਾ ਹੁੰਦਾ ਸੀ।
ਤੇ ਇਹ ਜਿਹੜਾ ਫਿਰ ਇਹ ਬਾਦਲ ਸਾਹਿਬ ਨੇ ਸਮਝ ਲਓ ਚੋਣਾਂ ਦੇ ਵਿੱਚ ਉਹਨੂੰ ਪੁਲਿਸ ਨੂੰ ਆਪਣੇ ਹੱਕ 'ਚ ਭੁਗਤਾਉਣ ਦਾ ਤੇ ਜਾਂ ਪੁਲਿਸ ਰਾਹੀਂ ਲੋਕਾਂ ਨੂੰ ਆਪਣੇ ਹੱਕ 'ਚ ਭੁਗਤਾਉਣ ਦਾ ਅਗੇਤਾ ਹੀ ਇੰਤਜ਼ਾਮ ਕਰ ਲਿਆ।
ਦੇਖੋ, ਕੋਈ ਵੀ ਵਿਅਕਤੀ, ਖਾਸ ਤੌਰ ਤੇ ਪਿੰਡਾਂ ਦੇ ਵਿੱਚ ਜਿਹੜੇ ਅਸੀਂ ਲੋਕ ਰਹਿੰਦੇ ਹਾਂ, ਪੁਲਿਸ ਦੀ ਬੜੀ ਦਹਿਸ਼ਤ ਹੈ।
ਹਾਂ, ਹਾਂਜੀ ਹਾਂਜੀ।
ਉਹ ਜੇ ਕੋਈ ਥਾਣੇਦਾਰ, ਜੇ ਕੋਈ ਡੀਐਸਪੀ ਉੱਥੇ ਦੇ ਲੋਕਾਂ ਨੂੰ ਕੁਝ ਕਹਿੰਦਾ ਜਾਂ ਉੱਥੇ ਦੇ ਮੋਹਤਬਾਰ ਲੋਕਾਂ ਨੂੰ ਕੁਝ ਕਹਿੰਦਾ ਕਿ ਤੁਸੀਂ ਜੇ ਮੇਰੇ ਕੋਲ ਗਾਹਾਂ ਸਰਵਿਸ ਲੈਣੀ ਹੈ ਤੇ ਜੋ ਕੁਝ ਮੈਂ ਕਹਿੰਦਾ ਉਹ ਕਰੋ।
ਹੂੰ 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 ਹੂੰ
ਸੋ ਇਸ ਮੱਦੇਨਜ਼ਰ ਉਹਨਾਂ ਨੇ ਕੀਤਾ ਕਿ ਚੋਣ ਕਮਿਸ਼ਨਰ ਨੇ ਤਾਂ ਸਾਨੂੰ ਇਹ ਵਰਤਣ ਨਹੀਂ ਦੇਣੇ, ਪਰ ਉਹਨਾਂ ਨੂੰ ਖੁਸ਼ ਕਰੋ, ਇਹ ਖੁਸ਼ ਹੋਏ ਲੋਕੀ ਸਾਡੇ ਗਾਂਹ ਹਿਫਾਜ਼ਤ ਕਰਨਗੇ, ਸਾਡੇ ਲਈ ਵੋਟਾਂ ਲਿਆਉਣਗੇ।
ਹੂੰ ਹੂੰ
ਸੋ ਬੜੀ
ਕੁਝ ਇਦਾਂ ਦੀ ਕੁਝ ਇਦਾਂ ਦੀ ਗੱਲ ਵੀ ਬਣ ਸਕਦੀ ਹੈ ਕਿ ਵੀ ਜੇ ਅਸੀਂ ਹੁਣ ਤੁਹਾਡੇ ਤੇ ਡੰਡੇ ਵਾਲੇ ਤਕੜੇ ਕਰ ਦਿੱਤੇ ਆ ਲੋਕੋ, ਵੀ ਇਹ ਹੁਣ ਤੁਸੀਂ ਸਮਝ ਲਓ ਇੱਕ ਢੰਗ ਨਾਲ ਵੋਟਰਾਂ ਨੂੰ ਡਰਾਵਾ ਵੀ ਦੇ ਦਿੱਤਾ।
ਡਰਾਵਾ ਵੀ ਹੈ, ਪੁਲਿਸ ਨੂੰ ਹਮੇਸ਼ਾ ਹੀ ਵਰਤਿਆ ਵੀ ਇਸੇ ਤਰੀਕੇ ਨਾਲ ਜਾਂਦਾ।
ਹੂੰ
ਜੇ ਤੁਸੀਂ ਦੇਖ ਲਓ, ਜਿੱਥੇ ਕਿਤੇ ਡੰਡਾ ਚਾਰਜ ਹੁੰਦਾ, ਲਾਠੀ ਚਾਰਜ ਹੁੰਦਾ, ਲੋਕਾਂ ਦੀ ਜ਼ਮੀਨ ਜ਼ਮੀਨ ਅਕਵਾਇਰ ਕਰ ਰਹੇ ਸੀ, ਉੱਥੇ ਵੀ ਹਾਲਾਂਕਿ ਅਸੀਂ ਕਹਿੰਦੇ ਕਿ ਇਹ ਸਰਕਾਰ ਕਿਸਾਨਾਂ ਦੇ ਹੱਕ 'ਚ ਹੈ, ਕਿਸਾਨਾਂ ਦੇ ਡੰਡਾ ਫੇਰਨ ਲਈ ਸਭ ਤੋਂ ਮੋਹਰੀ ਸਰਕਾਰ ਹੈ, ਫਿਰ ਉੱਥੇ ਕੋਈ ਡੈਮੋਨਸਟ੍ਰੇਸ਼ਨ ਕਰਨੀ ਚਾਹੁੰਦਾ ਹੈ, ਉਹਨਾਂ 'ਤੇ ਲਾਠੀ ਚਾਰਜ, ਉਹਨਾਂ 'ਤੇ ਡੰਡਾ ਚਾਰਜ।
ਹੂੰ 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 ਹੂੰ
ਸੋ ਪੁਲਿਸ ਉਹ ਇੱਕ ਅੰਗ ਬਣ ਚੁੱਕੀ ਹੈ ਸਟੇਟ ਦਾ, ਜਿਹਦੇ ਵਿੱਚ ਉਹ ਜਿਸ ਤਰੀਕੇ ਨਾਲ ਵੀ ਮਰਜ਼ੀ ਉਹਨੂੰ ਵਰਤਣ, ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸ ਵਾਲੇ।
ਹੂੰ ਹੂੰ ਜਦੋਂ ਕਿ ਸ਼ਾਂਤਮਈ ਢੰਗ ਨਾਲ ਆਪਣੇ ਹੱਕਾਂ ਦੀ ਗੱਲ, ਆਪਣੀਆਂ ਮੰਗਾਂ ਦੀ ਗੱਲ ਕਰਨ ਲਈ ਮੁਜ਼ਾਹਰਾ ਕਰਨਾ, ਇਹ ਸਾਡਾ ਕਹਿੰਦੇ ਆ ਵੀ ਜਮਹੂਰੀ ਹੱਕ ਆ। ਮਹਾਤਮਾ ਗਾਂਧੀ ਹੋਰ ਲੀਡਰ ਵੀ ਮੁਜ਼ਾਹਰੇ ਕਰਦੇ ਰਹੇ ਆ ਤੇ ਹੜਤਾਲਾਂ ਹੁੰਦੀਆਂ ਰਹੀਆਂ, ਕਹਿੰਦੇ ਵੀ ਇਹ ਸਾਡਾ ਹੱਕ ਆ, ਪਰ ਇਸ ਤਰ੍ਹਾਂ ਜਮਹੂਰੀ ਹੱਕ ਦੀ ਵਰਤੋਂ ਕਰਦਿਆਂ ਵੀ ਮੂਹਰੇ ਪੁਲਿਸ ਡੰਡਾ ਚਾਰਜ ਕਰੇ, ਫਿਰ ਤਾਂ ਇਹ ਕੋਈ ਜਮਹੂਰੀਅਤ ਨਾ ਹੋਈ ਨਾ।
ਹੁਣ ਆਮ ਲੋਕਾਂ ਨੇ ਜਿਹੜੀ ਉੱਥੇ ਜ਼ਮੀਨ ਅਕਵਾਇਰ ਤੋਂ ਵੀ ਗੱਲ ਕੀਤੀ ਹੈ ਕਿ ਸਾਡੀ ਜ਼ਮੀਨ ਨਾ ਖੋਵੋ।
ਹੂੰ ਹੂੰ
ਅਸੀਂ ਆਪਣੇ ਧਰਮ 'ਚ ਗੱਲ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਦੇ ਖਿਲਾਫ ਭਾਈ ਲਾਲੋ ਦਾ ਸਾਥ ਦਿੱਤਾ, ਤੇ ਹੁਣ ਜਿਹੜੀ ਸਰਕਾਰ ਹੈ ਉਹ ਮਲਕ ਭਾਗੋ ਦੀ ਗੱਲ ਕਰਦੀ ਹੈ, ਭਾਈ ਲਾਲੋ ਦੀ ਕੋਈ ਗੱਲ ਨਹੀਂ।
ਹੂੰ ਹਾਂਜੀ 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 ਬਿਲਕੁਲ ਬਿਲਕੁਲ। ਉਹ ਕਹਿੰਦੇ ਪ੍ਰਸ਼ਾਦੇ ਚੋਂ ਉਹਨਾਂ ਨੇ ਇੱਕ ਚੋਂ ਉਹਨਾਂ ਦੇ ਲਹੂ ਕੱਢਤਾ, ਇੱਕ ਚੋਂ ਦੁੱਧ ਕੱਢ ਕੇ ਦਿਖਾਇਆ।
ਉਹਨਾਂ ਨੇ ਦੱਸ ਦਿੱਤਾ ਕਿ ਇਹ ਇਹ ਤਾਂ ਲੋਕਾਂ ਦਾ ਖੂਨ ਚੂਸ ਕੇ ਬਣਿਆ ਹੈ, ਤੇ ਦੂਸਰਾ ਭਾਈ ਲਾਲੋ ਆਪਣੀ ਮਿਹਨਤ ਨਾਲ ਬਣਿਆ।
ਹੂੰ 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 ਹੂੰ
ਸੋ ਉਹਨਾਂ ਦਾ ਨਾਂ ਲੈ ਕੇ, ਸਿੱਖੀ ਦਾ ਨਾਂ ਲੈ ਕੇ ਔਰ ਸਿੱਖ ਧਰਮ ਦੀਆਂ ਜਿਹੜੀਆਂ ਸਾਡੀਆਂ ਸਿੱਖਿਆਵਾਂ ਆ, ਉਹਨਾਂ ਦੇ ਕੋਈ ਅਸਰ ਨਹੀਂ, ਕੋਈ ਉਹਨਾਂ ਦੀ ਨੂੰ ਅਮਲੀ ਜਾਮਾ ਨਹੀਂ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਬੜੀ ਸਥਿਤੀ ਗੰਭੀਰ ਹੈ ਉੱਥੇ।
ਹੂੰ ਉਹ ਜੀ ਭਾਈ ਲਾਲੋ ਤਾਂ ਵਿਚਾਰੇ ਹੁਣ ਮੈਨੂੰ ਲੱਗਦਾ ਖੂੰਜੇ ਲੱਗ ਗਏ, ਹੁਣ ਤਾਂ ਇਹ ਮਲਕ ਭਾਗੋ ਹੀ ਸਾਰਾ ਕੁਝ ਕਰਨਗੇ।
ਇਹ ਤੇ ਹੈ।
ਤੇ ਡਾਕਟਰ ਸਾਹਿਬ, ਕੋਈ ਕਿਤੇ ਹੈ ਕੋਈ ਸੁੱਖ ਦੀ, ਕੋਈ ਸੁੱਖ ਦਾ ਸਾਹ ਆਊ ਲੋਕਾਂ ਨੂੰ, ਕੋਈ ਆਸ ਦੀ ਕਿਰਨ ਹੈ?
ਆਸ ਦੀ ਕਿਰਨ ਦੇਖੋ, ਡੈਮੋਕ੍ਰੇਸੀ ਦੇ ਵਿੱਚ
ਕਿ ਨਹੀਂ ਤਾਂ ਕਿਆ ਪੰਜਾਂ ਸਾਲਾਂ ਵਾਲਾ ਆਇਆ ਤੇ ਨਾਵਾਂ ਹੀ ਰਹੂਗਾ?
ਇਹ ਲੋਕਾਂ ਤੇ ਡਿਪੈਂਡ ਕਰਦਾ, ਇਹ ਕੋਈ ਜੋ ਮਰਜ਼ੀ ਬਹਾਨਾ ਬਣਾ ਲੈਣ ਲੋਕ।
ਹਾਂ
ਜਦੋਂ ਤੁਸੀਂ ਅੰਦਰ ਵੋਟ ਪਾਉਣ ਜਾਂਦੇ ਆ, ਉਹ ਤੁਹਾਡੀ ਜ਼ਮੀਰ ਤੇ ਤੁਹਾਡਾ ਕੋਈ ਨਹੀਂ ਦੇਖਦਾ, ਸੀਕਰਟ ਵੋਟ ਹੈ, ਤੁਹਾਨੂੰ ਹੀ ਸਿਰਫ ਪਤਾ ਹੁੰਦਾ ਕਿ ਇਹਨੂੰ ਵੋਟ ਪਾਉਣੀ ਹੈ।
ਹਾਂਜੀ, ਉਹੀ ਤੇ ਤਾਂ ਜੀ ਡਾਕਟਰ ਸਾਹਿਬ ਪਾਈਆ ਪੀਤਾ ਵੋਟ ਪਾਤੀ, ਮਤਲਬ ਪਤਾ ਇਹ ਹੁੰਦਾ ਵੀ ਪੰਜ ਪੰਜ ਸਾਲ ਆਪਣੇ ਤੁਸੀਂ ਉੱਤੇ ਆਪਣਾ ਹਾਕਮ ਚੁਣਦੇ ਆ, ਇਹ ਤਾਂ ਕੋਈ ਬਹੁਤ ਵਧੀਆ ਗੱਲ ਨਹੀਂ ਹੈ ਕਿ ਤੁਹਾਨੂੰ ਸੋਚ ਸਮਝ ਕੇ, Ajj Da ਤੁਸੀਂ ਹੁਣੇ ਹੀ ਫਰਮਾਇਆ ਬਈ ਜ਼ਮੀਰ ਦੀ ਆਵਾਜ਼ ਸੁਣ ਕੇ ਵੋਟ ਪਾਉਣੀ ਚਾਹੀਦੀ ਆ।
ਸੋ ਜੇ ਤੁਸੀਂ ਪਾਈ ਪਾਈ
ਫਿਰ ਜੇ ਅਸੀਂ ਆਪਣੀ ਜ਼ਮੀਰ ਦੀ ਆਵਾਜ਼ ਸੁਣਾਂਗੇ ਤੇ ਆਪਣਾ ਹੱਕ ਹੁਕਮਰਾਨ ਚੁਣਾਂਗੇ ਵੋਟ ਪਾ ਕੇ, ਫਿਰ ਤਾਂ ਸਾਨੂੰ ਕਿਸੇ ਗੱਲ ਦਾ ਖਦਸ਼ਾ ਨਹੀਂ, ਭਾਵੇਂ ਬਾਦਲ ਸਾਹਿਬ ਜਿੰਨੀਆਂ ਮਰਜ਼ੀ ਤਰੱਕੀਆਂ ਦੇਈ ਜਾਣ ਪੁਲਿਸ ਵਾਲਿਆਂ ਨੂੰ, ਸਾਨੂੰ ਕਾਹਦਾ ਡਰ ਹੈ ਫਿਰ।
ਇਹ ਸਾਡੇ ਤੇ ਹੀ ਨਿਰਭਰ ਹੈ। ਇਸ ਗੱਲ ਤੇ ਲੋਕਤੰਤਰੀ ਰਾਜ ਜਿਹੜਾ ਸਭ ਤੋਂ ਮਹਾਨ ਹੈ।